ਵੇਖਣ ਵਿੱਚ ਆਉਂਦਾ ਹੈ ਕਿ ਵਿਦਿਆਰਥੀਆਂ ਦਾ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਵੱਲ ਰੁਝਾਨ ਹੈ। ਇਸ ਵਾਸਤੇ ਉਹਨਾਂ ਦਾ ਆਪਣੇ ਮਾਤਾ-ਪਿਤਾ ਤੇ ਬਾਹਰ ਭੇਜਣ ਦਾ ਪ੍ਰੈਸ਼ਰ ਹੁੰਦਾ ਹੈ। ਮਾਤਾ-ਪਿਤਾ ਨੂੰ ਕਈ ਵਾਰ ਆਪਣੀਆਂ ਚੀਜ਼ਾਂ ਜਾਂ ਪ੍ਰਾਪਰਟੀ ਵੇਚਣੀ ਪੈ ਜਾਂਦੀ ਹੈ। ਇੱਕ ਸੁਨਹਿਰੇ ਭਵਿੱਖ ਲਈ ਇਹ ਬੱਚੇ ਬਾਹਰ ਜਾਂਦੇ ਹਨ ਅਤੇ ਕਈ ਵਾਰ ਟੈਨਸ਼ਨ ਦਾ ਸ਼ਿਕਾਰ ਹੋ ਜਾਂਦੇ ਹਨ। ਪਿਛਲੇ ਦਿਨੀ ਖਬਰ ਆਈ ਸੀ ਕਿ ਪੜ੍ਹਾਈ ਕਰਨ ਗਏ ਬੱਚਿਆਂ ਵਿੱਚੋਂ ਕੁਝ ਦੀ ਮੌਤ ਹੋ ਗਈ ਸੀ। ਸ਼ਹਿਰ ਵਿੱਚ ਕਈ ਸੈਂਟਰ ਬਣੇ ਹਨ ਜੋ ਬੱਚਿਆਂ ਨੂੰ ਬਾਹਰਲੀ ਯੂਨੀਵਰਸਿਟੀਜ਼ ਵਿੱਚ ਦਾਖਲੇ ਦਿਵਾਉਂਦੇ ਹਨ। ਇਸ ਵਾਸਤੇ ਭਾਰੀ ਫੀਸ ਵੀ ਲਈ ਜਾਂਦੀ ਹੈ। ਬਾਹਰ ਜਾ ਕੇ ਬੱਚਿਆਂ ਤੇ ਜਿਹੜਾ ਪ੍ਰੈਸ਼ਰ ਹੁੰਦਾ ਹੈ, ਜਿਸ ਕਾਰਨ ਹਾਰਟ ਅਟੈਕ ਤੱਕ ਹੋ ਜਾਂਦਾ ਹੈ। ਸੈਂਟਰਾਂ ਵੱਲੋਂ ਕਾਉਂਸਲਿੰਗ ਦੇ ਦੌਰਾਨ ਕਈ ਚੀਜ਼ਾਂ ਸ਼ਾਇਦ ਨਹੀਂ ਦੱਸੀਆਂ ਜਾਂਦੀਆਂ, ਜਿਸ ਕਾਰਨ ਬੱਚੇ ਪ੍ਰੈਸ਼ਰ ਵਿੱਚ ਆਉਂਦੇ ਹਨ।
ਵੇਖਣ ਵਿੱਚ ਆਉਂਦਾ ਕਿ ਪੇਰੈਂਟਸ ਕਾਫੀ ਮੁਸ਼ਕਲਾਂ ਨਾਲ ਬੱਚਿਆਂ ਨੂੰ ਬਾਹਰ ਪੜ੍ਹਨ ਵਾਸਤੇ ਭੇਜਦੇ ਹਨ, ਕਿਉਂਕਿ ਬੱਚਿਆਂ ਦੀ ਵੀ ਕਈ ਵਾਰ ਜ਼ਿੱਦ ਹੁੰਦੀ ਹੈ ਇੱਕ ਦੂਸਰੇ ਨੂੰ ਵੇਖ ਕੇ ਕਿ ਅਗਰ ਮੇਰਾ ਫਰੈਂਡ ਗਿਆ ਤਾਂ ਮੈਂ ਵੀ ਬਾਹਰ ਹੀ ਜਾਣਾ ਪੜ੍ਹਨ ਲਈ। ਇੱਥੇ ਪੜ੍ਹਾਈ ਪੂਰੀ ਨਹੀਂ ਉਹਨਾਂ ਕੋਲੋਂ ਹੋ ਪਾਉਂਦੀ, ਲੇਕਿਨ ਬਾਹਰ ਜਾਣ ਦੇ ਸੁਪਨੇ ਉਹਨਾਂ ਦੇ ਸਾਰਿਆਂ ਦੇ ਹੁੰਦੇ ਹਨ। ਮੁਸ਼ਕਲਾਂ ਨਾਲ ਪੈਸਾ ਇਕੱਠਾ ਹੁੰਦਾ ਹੈ, ਚੀਜ਼ਾਂ ਵੇਚ ਕੇ, ਜ਼ਮੀਨਾਂ ਵੇਚ ਕੇ। ਇਵਨ ਪੰਜਾਬ ਵਿੱਚ ਵੇਖਿਆ ਜਾਂਦਾ ਹੈ ਕਿ ਪੈਸਾ ਇਕੱਠਾ ਕੀਤਾ ਜਾਂਦਾ ਹੈ ਔਰ ਬੱਚਿਆਂ ਨੂੰ ਬਾਹਰ ਭੇਜਿਆ ਜਾਂਦਾ ਹੈ। ਕਾਉਂਸਲਿੰਗਸ ਹੁੰਦੀਆਂ ਨੇ ਔਰ ਅਸੀਂ ਇਹੋ ਜਿਹੇ ਸੈਂਟਰਸ ਦੇ ਬਾਹਰ ਖੜ੍ਹੇ ਹਾਂ ਜਿਹੜੇ ਕਿ ਭਰਮਾਰ ਹੈਗੀ ਹੈ ਰਣਜੀਤ ਐਵਨਿਊ ਵਿਖੇ, ਜਿੱਥੇ ਮੈਕਸਿਮਮ ਸੈਂਟਰਸ ਹੈਗੇ ਨੇ ਜੋ ਕਿ ਬੱਚਿਆਂ ਨੂੰ ਬਾਹਰ ਐਡਮਿਸ਼ਨਸ ਵਗੈਰਾ ਦਵਾਉਂਦੇ ਨੇ, ਪੜ੍ਹਨ ਵਾਸਤੇ ਭੇਜਦੇ ਨੇ ਔਰ ਜਾਂ ਇੱਥੇ ਉਹਨਾਂ ਦੀ ਕਲਾਸਿਸ ਵਗੈਰਾ ਵੀ ਲੈਂਦੇ ਨੇ। ਕਾਉਂਸਲਿੰਗਸ ਹੁੰਦੀਆਂ ਨੇ ਬੱਚਿਆਂ ਦੀ ਔਰ ਕਿਆ ਕਾਉਂਸਲਿੰਗਸ ਵੇਲੇ ਕੁਝ ਇਹੋ ਜਿਹੀਆਂ ਚੀਜ਼ਾਂ ਰਹਿ ਜਾਂਦੀਆਂ ਨੇ ਜਿਹੜੀਆਂ ਕਿ ਕਲੀਅਰ ਨਹੀਂ ਹੁੰਦੀਆਂ, ਕਿਉਂਕਿ ਵੇਖਣ ਵਿੱਚ ਆ ਰਿਹਾ ਔਰ ਲੇਟੈਸਟ ਕੇਸ ਹੋਇਆ ਹੈ ਕਿ ਤਿੰਨ ਬਾਹਰ ਗਏ ਸਟੂਡੈਂਟਸ ਦੀ ਡੈਥ ਹੋਈ ਹੈ ਔਰ ਪਿੱਛੇ ਵੀ ਅਸੀਂ ਕੁਝ ਕੇਸਿਸ ਇਹੋ ਜਿਹੇ ਦੇਖ ਚੁੱਕੇ ਹਾਂ। ਕਾਉਂਸਲਿੰਗ ਵੇਲੇ ਇਹੋ ਜਿਹੀ ਕਿਹੜੀ ਚੀਜ਼ ਰਹਿ ਜਾਂਦੀ ਹੈ, ਕਿਹੜੀ ਚੀਜ਼ ਜਾਣ ਕੇ ਨਹੀਂ ਦੱਸੀ ਜਾਂਦੀ ਕਿ ਬੱਚੇ ਤੇ ਪ੍ਰੈਸ਼ਰ ਹੁੰਦਾ ਹੈ ਔਰ ਬਾਹਰ ਜਾ ਕੇ ਬੱਚਾ ਜਿਹੜਾ ਹੈਗਾ ਹੈ, ਉਹ ਕਿਸੇ ਨਾ ਕਿਸੇ ਹਾਦਸੇ ਦਾ ਸ਼ਿਕਾਰ ਹੁੰਦਾ ਹੈ। ਸਭ ਤੋਂ ਜ਼ਿਆਦਾ ਹਾਰਟ ਅਟੈਕ ਦੇ ਕੇਸਿਸ ਨੇ ਔਰ ਛੋਟੀ ਉਮਰ ਦੇ ਵਿੱਚ ਹਾਰਟ ਅਟੈਕ ਸੁਣਨ ਵਿੱਚ ਤਾਂ ਬਹੁਤ ਅਜੀਬ ਲੱਗਦਾ ਹੈ, ਲੇਕਿਨ ਕਿਉਂ ਹੁੰਦਾ ਹੈ ਔਰ ਕਿਵੇਂ ਹੁੰਦਾ ਹੈ, ਇਹ ਮੈਡੀਕਲ ਸਾਇੰਸ ਸ਼ਾਇਦ ਦੇਖ ਰਹੀ ਹੈ। ਪੋਸਟਮਾਰਟਮਸ ਵਗੈਰਾ ਹੁੰਦੇ ਜਾਂ ਨਹੀਂ ਹੁੰਦੇ, I don't know, but counselling ਵੇਲੇ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ ਜਿਹੜੀ ਕਿ ਬੱਚੇ ਤੇ ਪ੍ਰੈਸ਼ਰ ਬਾਅਦ ਚ ਬਣਦਾ ਹੈ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਣ ਤੋਂ ਬਾਅਦ। ਉਮੀਦ ਕਰਦੇ ਹਾਂ ਕਿ ਸੈਂਟਰਸ ਕਲੀਅਰ ਕਰਨ ਬੱਚਿਆਂ ਨੂੰ ਉਸ ਵੇਲੇ ਕਾਉਂਸਲਿੰਗ ਦੇ ਟਾਈਮ ਤੇ ਪੇਰੈਂਟਸ ਨੂੰ ਵੀ ਕਿ ਬਾਹਰ ਬੱਚੇ ਜ਼ਰੂਰ ਜਾ ਰਹੇ ਨੇ ਪੜ੍ਹਨ ਵਾਸਤੇ, ਪੇਰੈਂਟਸ ਭੇਜਦੇ ਪਏ ਨੇ, ਲੇਕਿਨ ਹੱਥ ਕੀ ਆਂਦਾ ਹੈ? ਬੱਚਿਆਂ ਦੀ ਬਾਡੀ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।